ਹਾਂਜੀ, ਸਵੇਰ ਦੇ ਵੱਜ ਚੁੱਕੇ 6 ਤੇ ਆਪਾਂ ਤਿਆਰ ਹੋਣ ਵਾਸਤੇ ਉੱਠ ਚੁੱਕੇ ਆ ਤੇ ਸਾਈਕਲਾਂ ਵੀ ਸਮਾਨ ਲਾਇਆ ਪਿਆ ਪਈ ਸਾਰਾ ਤੇ ਬਦਾਮ ਚਣੇ ਵਗੈਰਾ ਭਿਉਂਤੇ ਪਏ ਸੀ ਰਾਤ। ਤੇ ਹੁਣ ਆਪਾਂ ਚੱਲੇ ਆ ਨਹਾਉਣ, ਮਤਲਬ ਇਸ਼ਨਾਨ ਕਰਨ, ਤੇ ਆ ਕੇ ਕਰਦੇ ਆ ਫਿਰ ਤੁਹਾਡੇ ਨਾਲ ਗੱਲਬਾਤ ਵੀ। ਤੇ ਸਵੇਰ ਦੀ ਸ਼ੁਰੂਆਤ ਵੀ ਬਹੁਤ ਸੋਹਣੀ ਹੋਈ ਆ। ਅੱਜ ਦਿਨ ਐਤਵਾਰ ਤੇ 31 ਅਗਸਤ 2025 ਬਈ। ਆਪਾਂ ਆ ਚੁੱਕੇ ਹਾਂ ਨਹਾ ਕੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੱਲਣਾ ਕਾਨਪੁਰ ਵੱਲ ਤੇ ਉਦੋਂ ਪਹਿਲਾਂ ਮਾੜੇ ਜਿਹੇ ਤਿਆਰ ਹੋ ਲਈਏ। ਲੈ ਬਈ, ਸਮਾਨ ਬੰਨ ਲਿਆ, ਆਪਾਂ ਹੁਣ ਚੱਲਦੇ ਆਂ ਕਾਨਪੁਰ ਵੱਲ ਨੂੰ। ਤੇ ਇਹ ਸੀ ਆਪਣੀ ਰਾਤ ਦੀ ਰਿਹਾਇਸ਼, ਮਤਲਬ ਕਿ ਹਾਲ। ਚਾਰੇ ਪਾਸੇ ਗੁਰੂਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਔਰਈਆ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਰੁਕੇ ਸੀ ਤੇ ਬਾਕੀ ਕੰਮ ਚੱਲਦਾ ਪਿਆ। ਹੁਣ ਗੇਟ ਖੋਲ ਕੇ ਆਪਾਂ ਵੀ ਚੱਲਦੇ ਆਂ ਬਈ। ਹਾਂਜੀ ਬਈ, ਇੰਡੀਅਨ ਬੈਂਕ ਦੇ ਨਾਲ ਹੀ ਗੁਰਦੁਆਰਾ ਸਾਹਿਬ ਦਾ ਗੇਟ ਆ ਤੇ ਆਪਾਂ ਚੱਲਦੇ ਆਂ ਹੁਣ। ਤੇ ਇੱਥੇ ਰਾਹ 'ਚ ਜੇ ਕੋਈ ਦੁਕਾਨ ਵਗੈਰਾ ਜਾਂ ਖਾਤਾ ਆਥਾ ਗੁੱਤ ਕੀ ਕਹਿੰਦੇ ਹੁੰਦੇ, ਮੈਂ ਖੋਖਾ ਖੁੱਲਿਆ ਹੋਇਆ, ਤਾਂ ਉੱਥੇ ਚਾਹ ਵਗੈਰਾ ਆਪਾਂ ਪੀਵਾਂਗੇ। ਬਾਕੀ ਮੀਂਹ ਕਰਕੇ ਠੰਡਾ ਹੋ ਗਿਆ ਮੌਸਮ ਤੇ ਬਾਕੀ ਦੇਖਦੇ ਹਾਂ, ਜੇ ਰਾਹ 'ਚ ਤੰਗ ਨਾ ਕਰੇ ਆਪਾਂ ਨੂੰ ਤਾਂ ਆਪਾਂ 5 ਜਾਂ 4:30 ਵਜੇ ਤਾਈਂ ਆਪਾਂ ਕਾਨਪੁਰ ਪਹੁੰਚ ਜਾਵਾਂਗੇ। ਠੀਕ ਹੈ।
मेरा पूरा रहता था, पूरा सुबह सुबह पाठ करता था, मैं भी पढ़ लेता था, सब कुछ कर लेता था, पढ़ा लेता था।
ਸਾਈਕਲ ਹੋ ਗਿਆ ਸੀ ਪੈਂਚਰ ਤੇ ਪੈਂਚਰ ਪੁੰਚਰ ਲਾ ਕੇ ਤੇ ਹੁਣ ਆਪਾਂ ਖਾਣ ਲੱਗੇ ਹਾਂ ਰੋਟੀ ਤੇ ਇਸ ਤੋਂ ਬਾਅਦ ਆਪਾਂ ਜਾਣਾ ਕਾਨਪੁਰ ਵੱਲ ਨੂੰ। ਰੁਕੇ ਸੀ ਇੱਥੇ ਢਾਬੇ ਤੇ, ਤੇ ਪੈਂਚਰ ਵਗੈਰਾ ਲਾ ਕੇ ਸਮਾਨ ਬੰਨ੍ਹ ਕੇ ਦੁਬਾਰੇ ਫੇਰ ਉਵੇਂ ਹੀ ਕਰਤਾ ਤਿਆਰ। ਤੇ ਚਲੋ ਹੁਣ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਨਿਕਲਾਂਗੇ ਬਈ ਇੱਥੋਂ। ਪ੍ਰਸ਼ਾਦਾ ਛਕਣ ਤੋਂ ਬਾਅਦ ਚਾਹ ਦੀ ਵਾਰੀ ਆਈ ਆ। ਫਿਲਹਾਲ ਹੋਰ ਢਾਬਿਆਂ ਨਾਲੋਂ ਤਾਂ ਸਹੀ ਆ ਬਾਈ, ਉੱਥੇ ਨਿੱਕੀਆਂ ਨਿੱਕੀਆਂ ਕੱਪਾਂ ਜਿਹੀਆਂ ਦੇ ਦਿੰਦੇ ਆ।
ਲਕਸ਼ਮੀ ਹੋਟਲ ਤੇ ਆਪਾਂ ਨੂੰ ਵੱਜਣ ਵਾਲਾ ਭਾਈ ਇੱਕ ਆ। ਗੋਲਡੀ ਭਰੀ ਜਾਂਦਾ ਪਾਣੀ ਤੇ ਕਰਦੇ ਆ ਪੈੜਾ ਖਤਮ ਅੱਜ ਦਾ ਵੀ ਜਾ ਕੇ ਕਾਨਪੁਰ। ਤੇ ਬਾਕੀ ਬਈ ਸਹੀ ਐ, ਸੋਹਣਾ ਚੱਲੀ ਜਾਂਦਾ ਸਾਰਾ, ਠੰਡਾ ਮੌਸਮ ਆ ਅੱਜ। ਕਾਨਪੁਰ ਰਹਿ ਗਿਆ ਇੱਥੋਂ 40 ਕਿਲੋਮੀਟਰ ਤੇ ਆਪਾਂ ਗੁਰਦੁਆਰਾ ਸਾਹਿਬ ਰੁਕਣਾ ਉੱਥੇ ਵੀ ਬਾਈ ਜੀ, ਦੇਖ ਸਕਦੇ ਹੋ। ਤੇ ਬਈ ਕਾਨਪੁਰ ਤੋਂ ਆਪਾਂ ਹੈਗੇ ਘੱਟੋ ਘੱਟ 28 ਕਿਲੋਮੀਟਰ ਪਿੱਛੇ ਤੇ ਆਪਾਂ ਨੂੰ ਮਿਲੇ ਬਾਈ ਹੋਰੀ ਮਿਲੇ ਸੀ ਨਾ, ਤੇ ਇਹਨਾਂ ਨੇ ਆਪਾਂ ਨੂੰ ਚੱਲ ਵਧੀਆ ਹਾਲ ਚਾਲ ਪੁੱਛਿਆ। ਹੋਰ ਬਾਈ ਜੀ ਕੀ ਹਾਲ ਨੇ ਤੁਹਾਡੇ?
बढ़िया भाई, बढ़िया है। बताए अपना।
ਬੜੀਆ ਤੇ ਵਧੀਆ ਬਾਈ। ਤੇ ਨਾਮ ਕੀ ਆ ਆਪਣਾ ਬਾਈ?
भाई मेरा नाम है शिवा तिवारी और भाई का है रोहित सिंह।
ਅੱਛਾ ਠੀਕ ਆ ਬਾਈ, ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਨੂੰ।
भाई हम लोगों को भी अच्छा लगा, बैठे थे ऑफिस में, रोड से आप लोग निकले तो हमने कहा बाइक उठाए चलो मिलते हैं भाई से, क्या करते हैं भाई पूछते हैं क्या है।
ਠੀਕ ਹੈ।
अच्छा लगता है यार कोई कुछ कर रहा है उसके ग्रोथ के लिए। हम लोगों का काम है 77 फोर्स, एक नई फोर्स टाइप की चलाई है
ਆ ਬਾਈ ਹੋਰਾਂ ਦਾ ਚੈਨਲ ਆ ਬਾਈ, ਤੁਸੀਂ ਦੇਖ ਸਕਦੇ ਹੋ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਪਰ ਬਾਈ ਹੋਰਾਂ ਦੇ ਆਪਣੇ ਤੋਂ ਵੱਧ ਨੇ, ਆਪਾਂ ਚੱਲ ਹਜੇ ਨਵਾਂ ਨਵਾਂ ਕੰਮ ਆ ਨਾ।
भाई। कभी भी किसी को प्रॉब्लम है हर टाइम अवेलेबल रहते हैं। अगर आप लोगों को भी कोई प्रॉब्लम है आप लोग बता सकते हैं किसी भी चीज़ की।
ਠੀਕ ਆ ਬਾਈ। ਤੇ ਬਾਈ ਹੋਰੀਆਂ ਦਾ ਵੀ ਬਹੁਤ ਸੋਹਣਾ ਕੰਮ ਆ, ਬਾਈ ਹੋਰੇ ਵੀ ਲੋੜਵੰਦਾਂ ਦੀ ਮਦਦ ਕਰਦੇ ਨੇ ਹਨਾ। ਤੇ ਬਾਕੀ ਸਹੀ ਆ, ਵਧੀਆ ਚੱਲੀ ਜਾਂਦਾ, ਲੋਕ ਵੀ ਖੜੀ ਜਾਂਦੇ ਦੇਖਦੇ ਕਿ ਵੀ ਕੀ ਬਾਈ ਹੰਗਾਮਾ ਹੋ ਰਿਹਾ। 77 ਰਾਈਡਰਸ ਵਾਲੇ ਬਾਈ ਮਿਲੇ ਸੀਗੇ, ਆਪਾਂ ਕਾਨਪੁਰ ਵਾਲੀ ਸਾਈਡ ਜਾ ਰਹੇ ਸੀ, ਤੁਹਾਨੂੰ ਮਿਲਵਾਉਣੇ ਆ ਉਹਨਾਂ ਨਾਲ ਹਨਾ। ਮਿਲ ਤਾਂ ਆਪਾਂ ਲਈ ਸੀ, ਵੈਸੇ ਗੱਲਾਂ ਬਾਤਾਂ ਕਰਦੇ ਆ। ਚਲੋ
तो तुलसी भाई, मैं रोहित ठाकुर और ये मेरा भाई शिवा तिवारी और ये वीर ठाकुर, ये मेरा भाई है जो हम दोनों साथ में 77 फोर्स के नाम से हमारी आईडी है। तो तुलसी भाई गिवअवे का चैनल अपना है, तो चैलेंजिंग बेस्ड चैनल है अपना। तो भाई वो चैलेंजिंग बेस्ड जो भी टारगेट रहता है वो टारगेट अचीव करो और गिवअवे दे दो। सरदार जी ऐसे ही है आपको दिखाया हुआ। तो भाई जो भी हो भाई जल्दी जल्दी से फॉलो करो, सब्सक्राइब करो। भाई लोग जैसे मिलते हैं जो भी हो तो भाई लोगों को सपोर्ट करो भाई, बहुत ही मेहनत करते हैं। अगर आप यूट्यूब में पहला वीडियो डाल रहे हो तो बहुत संघर्ष में जिंदगी है भाई साहब, सफर कर रहे हो, रास्ते में क्या क्या मुसीबतें आती हैं, आप लोगों को ये चीजें एक्सप्लोर करने को मिले हैं तो समझो। बाकी हमारा शिवा भाई बताएगा, उसके बाद वीर इंट्रोडक्शन देगा कि हमारे भाई शिवा जी बताएंगे।
ਹਾਂ ਬਾਈ ਸ਼ਿਵਾ, ਤੁਸੀਂ ਦੱਸੋ ਹੁਣ ਕੀ ਗੱਲ ਬਾਤ?
अपना यही सीन है कि हम लोग बैठे हुए थे और भाई हम लोगों को मिले। हम दोनों लोग 77 फोर्स की आईडी चलाते हैं, जिसमें हमारा भाई रोस्टिंग करता है, वीर भाई जो रोस्टिंग करता है, और हम लोग आईडी मेन चलाते हैं गिव का, जिससे क्वेश्चन पूछते हैं और लोग जवाब देते हैं। अभी आप लोगों से भी क्वेश्चन करेंगे, आप लोग भी उसका आंसर देंगे। और भाई मिले, भाई लोगों का बहुत अच्छा सीन हुआ।
ਹਾਂ
बाकी आप लोग आगे जा रहे हो, आगे कोई भी प्रॉब्लम हो तो आप लोग एक ही बार कांटेक्ट कर सकते हो। बाकी जो भी ये वीडियो आगे देख रहा है, कोई भी प्रॉब्लम हो भाई की हेल्प करेंगे सारे भाई।
अगर कोई भी आपके एरिया से, पंजाब से गुरुद्वारा, क्योंकि हम ये मानते हैं कि अगर हमारे भाई लोग हैं कोई भी सफर में है तो भाई हम लोग पूरा साथ देते हैं, कोई भी XYZ। तो भाई अगर आप लोग के भाई लोग आ रहे हैं, अगर कोई यहाँ पे दिक्कत पड़े कभी भी इनके इन फ्यूचर आप any time every time contact कर सकते हो। आपके पास कॉन्टेक्ट नंबर है मेरा। कभी भी ये मत सोचना कि भाई नहीं है, जब भी जरूरत किसी भी चीज़ की जरूरत पड़े कानपुर में कहीं भी आप लोग आइए, संपर्क करिए। और आपके भाई ये मान लीजिए आपके जैसे पंजाब के भाई वैसे आपके यूपी वाले भाई, जो भी इशू रहेगा हर चीज़ करेंगे। ये भाई साहब रोस्टिंग करते हैं, जो लोग गलत करते हैं उन पे बातें चढ़ते हैं, मुहिम जो लोगों ने चढ़ा वो।
ਠੀਕ ਆ, ਹੁਣ ਆਪਾਂ ਕਰਦੇ ਆਂ ਵੀ ਵੀਰ ਨਾਲ ਗੱਲ, ਬਾਈ ਨਾਲ। ਲੈ ਬਾਈ ਜੀ, ਤੁਸੀਂ ਦੱਸੋ ਹੁਣ ਆਪਣੇ ਬਾਰੇ।
भाई मैं हूँ वीर 77 फोर्स की टीम से, और भाई लोग जा रहे थे यहाँ से सफ़र करते हुए, तो हम लोग अपने घर पे ही बैठे थे, वहाँ से देख रहे थे कि भाई आखिर यात्रा पे निकले तो चलो इनसे बातचीत करते हैं। तो हम लोगों ने गाड़ी उठाई और भाई का पीछा किया और भाई को रोका, तो भाई से बात किया, काफ़ी चीज़ें अच्छी लगी क्योंकि ये पंजाब से यात्रा पर निकले हुए हैं। इस टाइम पे ये कानपुर में है, तो कानपुर में अगर आए हैं और 77 फोर्स से ना मिले तो फिर बेकार है। तो इसलिए हम लोगों ने भाइयों से बात किया और भाइयों से पूछा, तो भाइयों ने सारी चीज़ें अच्छे से बताया। तो इसी के साथ में भाइयों का अच्छे से स्वागत किया और भाइयों को विदा करेंगे। और जो भी कानपुर में आएंगे भाई, उन सबका स्वागत होगा 77 फोर्स की तरफ से। और सभी भाई लोग सपोर्ट करो। अगर किसी भी टाइम में भाई को प्रॉब्लम होती है, अगर आपके एरिया में भाई लोग दिखते हैं तो आप भाई का हेल्प करो, भाई से पूछो, सपोर्ट करो और उनकी जो आईडी है उसका भी सपोर्ट करो। और हमारी जो आईडी है 77 फोर्स, उस पर किसी भी टाइम अगर आपको मुसीबत पड़ती है, अगर कानपुर आए हैं तो आप कांटेक्ट कर सकते हैं 77 फोर्स में मैसेज करके। धन्यवाद भाई, ऐसे ही सपोर्ट करते रहो।
वीर
ਤੇ ਬਾਕੀ ਬਾਈ ਬਾਈਆਂ ਨਾਲ ਗੱਲਾਂ ਬਾਤਾਂ ਹੋ ਚੁੱਕੀਆਂ ਤੇ ਹੁਣ ਗੋਲਡੀ ਬਾਈ ਦੀ ਵਾਰੀ ਆ ਹਨਾ। ਹੋਰ ਗੋਲਡੀ ਕਿਵੇਂ ਲੱਗਦਾ ਪਿਆ?
ਠੀਕ ਹੈ ਜੀ, ਬਹੁਤ ਪਿਆਰ ਮਿਲਿਆ ਬਾਈ ਉਹਨਾਂ ਨੂੰ, ਆਪਾਂ ਨੂੰ ਚਾਹ ਪਾਣੀ ਪੁੱਛਿਆ ਤੇ ਬਾਈ ਉਹਨਾਂ ਨੇ ਮਾਨਤਾਨ ਕੀਤਾ। ਬਾਈ ਦੇ ਨੰਬਰ ਆਪਾਂ ਸੇਵ ਕਰ ਲਿਆ। ਬਾਈ ਕਹਿੰਦੇ ਵੀ ਅੱਗੇ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਨੂੰ ਕੰਟੈਕਟ ਜ਼ਰੂਰ ਕਰਿਓ, ਚਾਹੇ ਰਾਤ ਨੂੰ ਦਿਨੇ ਜਦੋਂ ਵੀ। ਜੇ ਕੋਈ ਹੋਰ ਵੀ ਪੰਜਾਬ ਤੋਂ ਆਉਂਦਾ ਵੀਰ ਭਾਈ ਤੇ ਬਾਈ ਉਹਨਾਂ ਨਾਲ 77 ਫੋਰਸ ਵਾਲਿਆਂ ਨਾਲ ਕੰਟੈਕਟ ਕਰ ਸਕਦਾ ਜੀ।
ਨੂੰ ਭਾਈ ਦਾ ਇਹਨਾਂ ਨੰਬਰ ਸੇਵ ਕਰ
ਬਾਈ ਦਾ ਨੰਬਰ ਸੇਵ ਕਰ ਲਿਆ ਤੇ ਆਪਾਂ ਵੀ ਕਰ ਲਿਆ ਤੇ ਬਾਈ ਨੇ ਵੀ ਆਪਣਾ ਨੰਬਰ ਸੇਵ ਕਰ ਲਿਆ।
ਤੇ ਨੰਬਰ ਸੇਵ ਕਰ ਲਿਆ ਬਾਈ ਨੇ, ਠੀਕ ਆ, ਗੋਲਡੀ ਬਾਈ ਦਾ ਆਪਣੇ ਦਾ।
ਤੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਆ ਬਾਈ, ਵਧੀਆ ਲੱਗਿਆ ਬਾਈ ਹੋਰਾਂ ਨਾਲ ਮਿਲ ਕੇ ਤੇ ਆਪਾਂ ਕਰਦੇ ਹਾਂ ਹੁਣ ਆਪਣਾ ਸਫ਼ਰ ਦੁਬਾਰੇ ਸ਼ੁਰੂ।
ਠੀਕ ਹੈ ਬਾਈ, ਠੀਕ ਹੈ ਬਾਈ, thank you by.
Okay ਬਾਈ,
ਤੇ ਕਿਰਪਾਲ
ਠੀਕ ਆ ਬਾਈ, ਓਕੇ ਓਕੇ ਬਾਈ।
ਚੱਲਦੇ ਆ ਬਈ।
ਆਪਾਂ ਬਈ ਉਹ ਵੀਰਿਆਂ ਕੋਲੋਂ ਨਿਕਲ ਚੁੱਕੇ ਸੀ ਤੇ ਆਪਾਂ ਨੂੰ ਅੰਕਲ ਜੀ ਮਿਲੇ ਸੀ ਆਪਣੇ ਬਰਨਾਲੇ ਏਰੀਏ ਦੇ। ਹਾਂਜੀ ਅੰਕਲ ਜੀ, ਦੱਸੋ ਆਪਣੇ ਬਾਰੇ ਕੁਝ।
ਬਸ ਠੀਕ ਆ ਜੀ, ਵਧੀਆ। ਇੱਧਰ ਮਤਲਬ ਕਿ ਉੱਧਰ ਵਾਲਾ ਕੰਮ ਨਹੀਂ ਹੈਗਾ ਵੀ ਜਿਵੇਂ ਕੋਈ ਘੇਰ ਲੂ ਕਰ ਲੂ, ਪਿੱਛੇ ਥੋੜਾ ਜਿਹਾ ਖਤਰਾ ਜੀ। ਇੱਧਰ ਮੈਨੂੰ 25 ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਟੈਂਕਰ ਤੇਲ ਵਾਲਾ। ਮਤਲਬ ਕਿ ਇਹੋ ਜਿਹੀ ਕੋਈ ਗੱਲਬਾਤ ਨਹੀਂ। ਲੋਕ ਇੱਧਰ ਬਿਹਾਰ ਨੂੰ ਤਾਂ ਬਹੁਤ ਵਧੀਆ, ਆਪਣੇ ਇਲਾਕੇ ਦੇ ਹੋਟਲ ਆ ਬਰਨਾਲੇ ਦੇ, ਖੁੱਲੀ ਹਾਲ ਦਾ ਇੱਕ ਜਗਰਾਵਾਂ ਦਾ, ਤੁਹਾਨੂੰ ਰਾਹ 'ਚ ਮਿਲਣਗੇ। ਮਤਲਬ ਕਿ ਫਿਰ ਬਿਹਾਰ 'ਚ ਵਧੀਆ ਲੋਕ ਨੇ, ਇਹੋ ਜਿਹੀ ਗੱਲ ਨਹੀਂ ਵੀ ਹਿਮਾਚਲ ਵਾਲਾ ਕੰਮ ਨਹੀਂ ਹੈਗਾ। ਸਮਝਾ ਝੰਡੇ ਲਾ ਲਏ ਗੁਰੂ ਦੇ ਤੁਸੀਂ, ਉਦੋਂ ਵੀ ਵਧੀਆ ਇੱਜ਼ਤ ਕਰਨਗੇ ਲੋਕ ਦੇਖ ਕੇ।
ਬਾਕੀ ਤੁਸੀਂ ਚਾਹ ਪਾਣੀ ਪਿਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਾ ਜੀ, ਇਹ ਤਾਂ ਆਪਣਾ ਫਰਜ਼ ਆ, ਗੁਰੂ ਦੇ ਜਾਣੇ ਤੁਸੀਂ ਤਾਂ ਮਸਾਂ ਮੌਕਾ ਮਿਲਿਆ ਸਾਨੂੰ ਸੇਵਾ ਕਰਨ ਦਾ। ਜਾਣੀ ਇੱਧਰ ਨੂੰ ਆਪਣੇ ਘੱਟ ਆਉਂਦੇ ਆ, ਲੋਕਾਂ ਨੂੰ ਆਉਣਾ ਚਾਹੀਦਾ ਪਟਨਾ ਸਾਹਿਬ ਨੂੰ, ਕੋਈ ਡਰਨ ਵਾਲੀ ਗੱਲ ਨਹੀਂ ਅੱਗੇ।
ਤੇ ਬਾਕੀ ਹਾਂਜੀ, ਆਪਣੇ ਬਹੁਤ ਘੱਟ ਆਉਂਦੇ ਆ।
ਉਧਰ ਜਿੱਧਰ ਸਮਕਾ ਉਧਰ ਕੀ ਆ, ਉਧਰ ਤਾਂ ਨਾਲੇ ਤਾਂ ਆਪਣੀ ਬਦਨਾਮੀ ਕਰਦੇ ਆ, ਇੱਧਰ ਲੋਕ ਇੱਜ਼ਤ ਕਰਦੇ ਆ।
ਹਾਂਜੀ, ਸਹੀ ਗੱਲ ਆ।
ਇਹ ਲੋਕ ਆਏ ਝੰਡੇ ਨੂੰ ਦੇਖ ਕੇ ਤਾਂ ਇਹ ਤਾਂ ਕਹਿੰਦੇ ਵੀ ਉਧਰ ਹਿਮਾਚਲ ਦੇ ਲੋਕ ਤੁਹਾਡੇ ਨਾਲ ਜਾਣ ਬੁੱਝ ਕੇ ਗਲਤ ਕਰਦੇ ਆ, ਇੱਧਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜਗ੍ਹਾ ਜਗ੍ਹਾ ਗੁਰਦੁਆਰੇ ਆ, ਕੋਈ ਡਰਨ ਵਾਲੀ ਕੋਈ ਇਹੋ ਜਿਹੀ। ਬਾਕੀ ਬਾਪੂ ਦੀ ਮਿਹਰ ਆ ਕੰਡੇ ਵਾਲੇ ਦੀ, ਕੋਈ ਫਿਕਰ ਹੀ ਨਹੀਂ।
ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਜਗ੍ਹਾ ਜਗ੍ਹਾ ਤੁਹਾਨੂੰ ਪੰਜਾਬੀ ਮਿਲਣਗੇ ਆਪਣੇ।
ਬਾਕੀ ਆਪਾਂ ਨੂੰ ਅੰਕਲ ਜੀ ਇੱਥੇ ਰੇਹੜੀ ਤੇ ਛੱਲੀਆਂ ਬਣਵਾਈ ਜਾਂਦੇ ਸੀ, ਮੈਂ ਗੁਰਵਿੰਦਰ ਨੂੰ ਕਿਹਾ ਮਹਾ ਮਿਲ ਗਏ ਆਪਾਂ, ਤੇ ਹੁਣ ਆਪਾਂ ਨੂੰ ਛੱਲੀਆਂ ਵਾਸਤੇ ਆਫਰ ਕਰੀ ਜਾਂਦੇ, ਮਹਾ ਅਸੀਂ ਆਪਾਂ ਨਹੀਂ ਖਾਣੀ।
ਨਾ ਜੀ ਨਾ।
ਆਪਾਂ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਮਿਲ ਕੇ। ਤੇ ਬਾਕੀ ਇਹਨਾਂ ਦੇ ਭਾਈ ਵੀਰੇ ਨੇ, ਮਤਲਬ ਭਰਾ ਨੇ, ਤੁਸੀਂ ਬੋਲੋ ਜੀ ਕੁਛ ਆਪਣੇ ਬਾਰੇ।
ਬਸ ਠੀਕ ਠਾਕ ਜੀ, ਸਾਰਾ ਕੁਛ ਦੱਸਤਾ ਵੀਰ ਨੇ ਜਿਹੜਾ ਠੀਕ ਨਾਲ ਹੀ ਇੱਥੇ।
ਠੀਕ ਹੈ ਜੀ, ਬਹੁਤ ਸੋਹਣਾ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ ਜੀ।
ਹਾਂ, ਹਾਂਜੀ, ਬਹੁਤ ਧੰਨਵਾਦ।
ਚਲੋ ਠੀਕ ਆ ਅੰਕਲ ਜੀ, ਓਕੇ, ਚਲੋ ਬਈ ਚੱਲਦੇ ਆ ਹੁਣ ਆਪਾਂ ਕਿ ਅੰਕਲ ਜੀ ਕੋਲੋਂ ਤੇ ਆਪਾਂ ਚੱਲੇ ਆ ਹੁਣ ਕਾਨਪੁਰ ਵੱਲ ਬਾਈ।
ਮੈਂ ਜਾਣਾ।
ਤੇ ਮੀਂਹ ਦਾ ਪੂਰਾ ਪੂਰਾ ਮਾਹੌਲ ਓਕੇ ਹੋ ਚੁੱਕਿਆ, ਜਲਦੀ ਪਹੁੰਚਣਾ ਵੀ ਤਾਂ। ਮੀਂਹ ਬਹੁਤ ਜ਼ਿਆਦਾ ਪੈ ਕੇ ਹਟਿਆ ਬਾਈ, ਦੇਖ ਸਕਦੇ ਹੋ ਪੂਰਾ ਨਜ਼ਾਰਾ ਆ ਰਿਹਾ ਬਾਈ ਫੁੱਲ, ਜਿੰਨਾ ਕਹਿ ਸਕੀਏ ਹੁਣ ਕਿਵੇਂ ਕਹਿ ਸਕਦੇ ਵੀ ਆਨੰਦ। ਰਾਜ ਪੰਜਾਬੀ ਬਾਈ ਨੇ, ਅੰਕਲ ਜੀ ਨੇ, ਤੇ ਇੱਕ ਪਿੱਛੇ ਬਾਈ ਜੀ ਮਿਲੇ ਸੀ, ਉਹਨਾਂ ਨੇ ਚਾਹ ਚੁ ਪਿਆਈ ਤੇ ਸਰੀਰ ਆਇਆ ਭੱਠਾ ਬਣਿਆ ਪਿਆ, ਜਿਵੇਂ ਮਰਜ਼ੀ ਵਾਹ ਲਓ ਹੁਣ।
ਲਿਖਿਆ ਹੋਇਆ ਬਾਈ ਹੱਸੋ ਕਿਉਂਕਿ ਤੁਸੀਂ ਸਾਈਕਲ ਦੇ ਇਹਨਾਂ ਨੇ ਅੱਡ ਪਾਥ ਬਣਾਇਆ ਹੋਇਆ ਵੀ ਖੁਸ਼ ਹੋ। ਤੇ ਆਪਾਂ ਇੱਕ ਖੁਸ਼ ਇਸ ਗੱਲੋਂ ਵੀ ਆ ਕਿਉਂਕਿ ਆਪਾਂ ਕੋਈ ਪ੍ਰਦੂਸ਼ਣ ਨਹੀਂ ਕਰ ਰਹੇ, ਕੋਈ ਆਪਾਂ ਪੈਸਾ ਨਹੀਂ ਖਰਚ ਕਰ ਰਹੇ ਇੰਧਣ ਮਤਲਬ ਪੈਟਰੋਲ ਤੇ, ਵਧੀਆ ਜੀ ਲੱਗ ਰਿਹਾ। ਬਾਕੀ ਇਹ ਤੋਂ ਸੋਹਣੀ ਕੋਈ ਸਵਾਰੀ ਹੋ ਨਹੀਂ ਸਕਦੀ। ਤੇ ਬਾਕੀ ਕਾਨਪੁਰ ਆਪਾਂ ਪਹੁੰਚਣ ਵਾਲੇ ਹਾਂ ਗੁਰਦੁਆਰਾ ਸਾਹਿਬ, ਤੇ ਉੱਥੇ ਜਾ ਕੇ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਬਾਕੀ ਤੁਸੀਂ ਸ਼ਹਿਰ ਦਾ ਮਾਹੌਲ ਚੈੱਕ ਕਰ ਲਓ, ਬਹੁਤ ਸੋਹਣਾ ਹੋ ਰਿਹਾ। ਪਹੁੰਚ ਗਿਆ ਬਾਈ ਗੁਰਦੁਆਰਾ ਸਾਹਿਬ ਦੇ ਨੇੜੇ, ਦੇਖ ਸਕਦੇ ਹੋ ਗੁਰੂ ਘਰ ਦਿਖ ਰਿਹਾ ਤੇ ਫਾਟਕ ਲੱਗਿਆ ਪਿਆ ਫਿਲਹਾਲ। ਜੀ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਇੱਥੇ ਨਿਸ਼ਾਨ ਸਾਹਿਬ ਉੱਪਰ ਬਣਾਇਆ ਹੋਇਆ। ਬਾਕੀ ਗੁਰਦੁਆਰਾ ਵੀ ਮਤਲਬ ਕਿ ਮਹਾਰਾਜ ਦਾ ਪ੍ਰਕਾਸ਼ ਵੀ ਉੱਪਰ ਹੀ ਹੋਇਆ ਕੀਤਾ ਹੋਇਆ। ਤੇ ਬਾਕੀ ਅੱਜ ਦਾ ਸਫ਼ਰ ਵੀ ਬਹੁਤ ਸੋਹਣਾ ਰਿਹਾ। ਬਾਕੀ ਗੋਲਡੀ ਨੂੰ ਭੇਜਿਆ ਕਮਰਾ ਲੈਣ, ਪੁੱਛ ਗਿੱਛ ਕਰਨ, ਤੇ ਬਾਕੀ ਸਾਈਕਲਾਂ ਦੀ ਜ਼ਿੰਮੇਵਾਰੀ ਤੁਹਾਨੂੰ ਪਤਾ ਹੀ ਆ, ਤੁਹਾਡੇ ਭਰਾ ਦੀ ਹੁੰਦੀ ਆ। ਤੇ ਦੇਖਦੇ ਆ ਕੀ ਸਮਾਚਾਰ ਦਿੰਦਾ ਆ ਕੇ, ਆ ਜਾਣ ਦੋ। ਆਪਾਂ ਟਰਾਈ ਕੀਤਾ ਸੀ ਬਈ ਆਪਣੇ ਚੱਲ ਪਹਿਰਾਵਾ ਆ ਮਤਲਬ ਕਿ ਜੇਬ ਦੇਖ ਕੇ ਉਹਨਾਂ ਨੇ ਆਪਾਂ ਨੂੰ ਮਨਾ ਕਰਤਾ ਕਮਰੇ ਨੂੰ ਬਈ ਜੀ। ਤੇ ਬਾਕੀ ਆਪਾਂ ਬਾਹਰ ਕਮਰਾ ਲੈ ਲਿਆ, 300 ਰੁਪਏ ਦਾ ਕਮਰਾ ਮਿਲਿਆ। ਤੇ ਪ੍ਰਸ਼ਾਦੇ ਦਾ ਚੱਲ ਆਪਾਂ ਨੂੰ ਐਂ ਸੀਗਾ ਵੀ ਉੱਥੇ ਵਾਲਾ ਗੁਰਦੁਆਰਾ ਸਾਹਿਬ ਦੂਰ ਸੀ ਇੱਥੋਂ। ਫਿਰ ਮੈਂ ਤੇ ਗੋਲਡੀ ਢਾਬੇ ਤੇ ਆ ਗਏ ਕਿ ਨਹੀਂ ਗੋਲਡੀ?
ਸਹੀ ਗੱਲ।
ਅਸੀਂ ਆਖਿਆ ਚੱਲ ਭਾਈ 200-300 ਹੋਰ ਸਹੀ। ਹਾਂ ਹੋਰ ਕੀ ਬਈ, ਸਹੀ ਗੁਰੂ ਘਰ ਆਪਦੀ ਥਾਂ ਬਈ, ਪਰ ਜਿਹੜੀ ਉੱਥੇ ਕਮੇਟੀ ਆ ਉਹ ਆਪਣਾ ਉਹਦੇ ਤੇ ਕੋਈ ਉਹ ਨਹੀਂ।
ਗੁਰਦੁਆਰੇ ਬਾਰੇ ਕੀ ਵਿਚਾਰ ਆ ਤੇਰੇ? ਕਮੇਟੀ ਦੀ ਗਲਤੀ ਹੈ।
ਕਮੇਟੀ ਦੀ ਗਲਤੀ, ਗੁਰਦੁਆਰਾ ਸਾਹਿਬ ਮਾੜਾ ਨਹੀਂ ਕਹਿੰਦੇ। ਬਾਕੀ ਲੱਗਦੇ ਆ ਖਾਣ ਆਪਾਂ ਪ੍ਰਸ਼ਾਦਾ। ਵਾਹਿਗੁਰੂ। ਓਏ ਲਏ ਸੀਗੇ ਮੈਂ ਤੇ ਗੋਲਡੀ ਨੇ, ਤੇ ਹਨਾ ਗੋਲਡੀ
ਗੁਜੀਏ ਦਾ ਸ਼ੌਕੀਨ ਆ, ਜਿੱਥੇ ਜਾਂਦਾ ਗੁਜੀਆ ਗੁਜੀਆ।
ਗੁਜੀਏ ਦਾ ਫੈਨ ਬਣ ਗਏ ਬਈ, ਗੁਜੀਆ ਬਹੁਤ ਟੇਸਟੀ ਆ, ਤੁਸੀਂ ਵੀ ਦੇਖਿਓ ਟਰਾਈ ਕਰਕੇ ਕਦੇ। ਕਮਰੇ ਦੇ ਵਿੱਚ ਆ ਕੇ ਬਈ ਹੁਣ ਉਹੀ ਟਾਈਮ ਆ ਗਿਆ ਜਿਹਦਾ ਮੈਨੂੰ ਬਹੁਤ ਬੇਸਬਰੀ ਤੋਂ ਇੰਤਜ਼ਾਰ ਸੀ। ਮੇ ਵੀ ਤੁਸੀਂ ਸਮਝ ਹੀ ਗਏ ਹੋਵੋਗੇ। ਤੇ ਇੱਧਰ ਮੇਰੀ ਨਿਗਾਹ ਹੈਗੀ ਆ ਲਫਾਫੇ ਵੱਲ ਬਈ। ਲੈ ਗੋਲਡੀ ਤੇਰਾ ਇੱਕ ਪੀਸ ਬਈ, ਲੈ ਬਈ।
ਤੂੰ ਚੱਲ ਦੇਖ ਖਾ ਲਈ,
ਕਿਉਂ
ਤੇਰਾ ਜ਼ਿਆਦਾ ਫੇਵਰਟ।
ਦੇਖ ਇੱਧਰ, ਦੇਖੋ ਬਈ ਇੱਧਰ ਦੇਖ ਸਕਦੇ ਹੋ।
ਗੁਜੀਆ ਖਾਣ ਤੋਂ ਬਾਅਦ ਤੁਹਾਡੇ ਨਾਲ ਇੱਕ ਦੋ ਗੱਲਾਂ ਹੀ ਕਰਨੀਆਂ ਸੀ ਬਾਈ। ਪਹਿਲੀ ਗੱਲ ਤਾਂ ਬਾਈ, ਜੇ ਕਿਸੇ ਵੀ ਵੀਰ ਭਾਈ ਨੇ ਸਫ਼ਰ 'ਤੇ ਨਿਕਲਣਾ, ਕੋਈ ਦਿੱਕਤ ਨਹੀਂ, ਇਕੱਲੇ ਨਿਕਲੋ ਬਈ ਯਾਰ, ਕੋਈ ਚੱਕਰ ਨਹੀਂ ਹੈਗਾ। ਆਪੇ ਰਾਹ ਬਣਦੇ ਰਹਿੰਦੇ ਨੇ ਅਤੇ ਇੱਕ ਰਾਹ ਬੰਦ ਹੋਊਗਾ, 10 ਰਾਹ ਖੁੱਲ੍ਹਦੇ ਨੇ ਬਈ। ਅਤੇ ਬਾਕੀ ਆਪਦਾ ਲੋਕਾਂ ਤੋਂ ਇੱਧਰਲੇ ਏਰੀਏ ਦਾ ਪਰਹੇਜ਼ ਰੱਖਣਾ ਚਾਹੀਦਾ ਜ਼ਿਆਦਾ ਤੋਂ ਜ਼ਿਆਦਾ, ਵੀ ਇਗਨੋਰ ਕਰੋ ਵੀ ਜਿੰਨਾ ਹੋ ਸਕਦਾ। ਜੇ ਅਗਲੇ ਦੀ ਜੇ ਆਪਣੀ ਗਲਤੀ ਹੈ, ਚੱਲ ਉਹ ਗੱਲ ਵੱਖ ਰਹਿ ਗਈ, ਫੇਰ ਵੀ ਚੱਲ ਜੇ ਅਗਲੇ ਦੀ ਵੀ ਬਸ ਹਾਂ ਭਾਈ ਕੋਈ ਦਿੱਕਤ ਨਹੀਂ, ਹਾਂ ਚੁੱਪ ਕਰਕੇ ਜਿਹੜੇ ਕੰਮ ਆਏ ਆ ਉਹ ਕਰੋ ਅਤੇ ਕਿਸੇ ਨੂੰ ਤੂੰ ਤੂੰ ਮੈਂ ਕੁਛ ਨਾ ਬੋਲੋ। ਆਪਦਾ ਚੁੱਪ ਚਾਪ ਆਪਦੀ ਯਾਤਰਾ ਕਰਦੇ ਹੋ ਜਾਂ ਘੁੰਮਦੇ ਫਿਰਦੇ ਹੋ, ਸਭ ਕਰੋ। ਤੁਹਾਨੂੰ ਇੱਥੇ ਕੋਈ ਕੁਛ ਨਹੀਂ ਕਹਿੰਦਾ। ਕਹਿ ਦੇਵੇ ਐਂ ਕਰਕੇ ਕਾਨਪੁਰ ਜੇ ਆ ਵੋ ਆ, ਕੋਈ ਇੱਥੇ ਯੂਪੀ 'ਚ ਕੁਛ ਨਹੀਂ, ਪਹਿਲਾਂ ਵਾਲਾ ਕੰਮ ਹੈ, ਪਹਿਲਾਂ ਹੋਊ ਚੱਲ ਆਪਾਂ ਮੰਨਦੇ ਹਾਂ, ਪਰ ਹੁਣ ਇਹੋ ਜਿਹਾ ਕੁਝ ਨਹੀਂ ਹੈਗਾ ਬਾਈ। ਹੁਣ ਜਮਾਂ ਹਾਲਾਤ ਸਹੀ ਨੇ, ਹੈ ਨਾ। ਇਕੱਲੀਆਂ ਗੱਲਾਂ ਹੀ ਹੁੰਦੀਆਂ ਅਕਸਰ, ਜਿਹੜੀ ਚੀਜ਼ ਆਪਾਂ ਨੂੰ ਬੁਰੀ ਲੱਗਦੀ ਆ ਸੁਣਨ 'ਚ, ਉਹ ਚੰਗੀ ਹੁੰਦੀ ਆ, ਹੈ ਨਾ। ਅਤੇ ਕਿਉਂ ਆਪਾਂ ਜਿਵੇਂ ਕਹਿ ਦਿੰਦੇ ਹਾਂ ਬਈ ਵੀ ਐਂ ਕਰਕੇ ਯਾਰ ਉਹ ਬੰਦੇ ਦਾ ਸੁਭਾਅ ਬੜਾ ਰੁੱਖਾ, ਉਹ ਅਸਲ ਵਿੱਚ ਦਿਲ ਦਾ ਉਨਾ ਹੀ ਚੰਗਾ ਹੁੰਦਾ ਵੀ ਮਤਲਬ ਕਿ ਵੀ ਉਨੀ ਜ਼ਿਆਦਾ ਲੋਕਾਂ ਦੀਆਂ ਫੀਲਿੰਗਾਂ ਜ਼ਿਆਦਾ ਸਮਝਦਾ ਨਾ। ਅਤੇ ਬਾਕੀ ਆਪਾਂ ਇਹੀ ਜ਼ਿਆਦਾ ਕਹਿਣਾ ਸੀ। ਅਤੇ ਬਾਕੀ ਹੁਣ ਆਪਾਂ ਸੌਂਦੇ ਹਾਂ, ਥੱਕੇ ਪਏ ਹਾਂ, ਕਿਉਂਕਿ ਅੱਜ ਚਾਹ ਬਹੁਤ ਜਾਣਿਆਂ ਨੇ ਪਈ ਭਾਈ ਸਾਨੂੰ। ਅਤੇ ਬਾਕੀ ਅੰਕਲ ਜੀ ਮਿਲੇ ਅਤੇ ਇੱਕ ਹੋਰ ਅੰਕਲ ਜੀ ਮਿਲੇ ਆਪਾਂ ਨੂੰ ਜਦੋਂ ਉੱਥੇ ਸਵੇਰੇ ਚੱਲੇ ਸੀ, ਅਤੇ ਉਹਨਾਂ ਨੇ ਵੀ ਆਪਾਂ ਨੂੰ 500 ਰੁਪਏ ਦਿੱਤਾ, ਇਹਨਾਂ ਨੇ ਵੀ 500। ਚੱਲ ਉਹਦੇ 'ਚੋਂ ਆਪਾਂ ਵੀ ਕੁਛ ਕੁ ਪੈਸੇ ਰੱਖ ਲਈਏ ਅਤੇ ਇਹ 500 ਦੀ ਆਪਾਂ ਸਾਰਿਆਂ ਦੀ ਵੀ ਦੇਗ ਵਗੈਰਾ ਜਾਂ ਮੱਥਾ ਗੋਲਕ 'ਚ ਪਾ ਦਾਂਗੇ ਬਾਈ। ਅਤੇ ਬਾਕੀ ਚਲੋ ਆਪਾਂ ਉਮੀਦ ਵੀ ਕਰਦੇ ਹਾਂ ਵੀ ਤੁਹਾਡਾ ਸਾਰਿਆਂ ਦਾ ਦਿਨ ਅੱਜ ਦਾ ਬਹੁਤ ਸੋਹਣਾ ਰਿਹਾ ਹੋਣਾ ਅਤੇ ਆਪਣਾ ਵੀ ਬਹੁਤ ਸੋਹਣਾ ਰਿਹਾ, ਹੈ ਨਾ। ਅਤੇ ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ ਦੇ ਵਿੱਚ, ਜੁੜੇ ਰਹੋ ਭਾਈ।